ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਫਿਰ ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ, ਅੱਜ ਦੇ ਬਲੌਗ ਦੀ। ਟਾਈਮ 9:45 ਦਾ ਹੋ ਚੁੱਕਿਆ, ਬਹੁਤ ਲੇਟ ਹੋ ਗਏ ਅੱਜ ਆਪਾਂ, ਕਿਉਂਕਿ ਅੱਜ ਆਪਾਂ ਜਾਣਾ ਮੂਵੀ ਦੇਖਣ ਦੇ ਲਈ ਔਰ ਅੱਜ ਜਾ ਰਹੇ ਹਾਂ ਆਪਾਂ ਦੁਰਾਹੇ ਮੂਵੀ ਦੇਖਣ ਲਈ। ਅੱਗੇ ਆਪਾਂ ਲੁਧਿਆਣੇ ਜਾਂਦੇ ਨੇ, ਮੈਂ ਕਿਹਾ ਚਲੋ ਇਸ ਵਾਰ ਇੱਧਰ ਟਰਾਈ ਕਰਦੇ ਹਾਂ ਤੇ ਦੁਰਾਹੇ ਚੱਲੇ ਹਾਂ ਆਪਾਂ ਮੂਵੀ ਦੇਖਣ ਲਈ ਬੱਚਿਆਂ ਨੂੰ, ਕਿਉਂਕਿ ਮੈਂ ਛੁੱਟੀ ਕਰਾਈ ਸੀਗੀ। ਜਦੋਂ ਦੀ ਇਹ ਮੂਵੀ ਆਈ ਆ ਤਾਂ ਸ਼ਡਿਊਲ ਇੰਨਾ ਬਿਜ਼ੀ ਸੀ ਕਿ ਜਾ ਨਹੀਂ ਹੋਇਆ ਹੈਗਾ, ਬਟ ਬੱਚੇ ਜਿੱਦ ਪਏ ਹੋਏ ਸੀ। ਮੈਂ ਕਿਹਾ ਚਲੋ ਕੋਈ ਨਹੀਂ, ਅੱਜ ਛੁੱਟੀ ਕਰਾਈ, ਅੱਜ ਜਾ ਆਉਂਦੇ ਆ। ਸੋ ਚਲੋ ਜੀ, ਹੁਣ ਫਟਾਫਟ ਮੈਂ ਹੋ ਜਾਵਾਂ ਰੈਡੀ ਤੇ ਉਸ ਤੋਂ ਬਾਅਦ ਮੈਂ ਨੀਚੇ ਜਾ ਕੇ ਬ੍ਰੇਕਫਾਸਟ ਕਰਨਾ ਆ, ਫਿਰ ਬ੍ਰੇਕਫਾਸਟ ਕਰਕੇ ਫਿਰ ਨਿਕਲਦੇ ਆ ਆਪਾਂ। ਸੋ ਚਲੋ ਜੀ, ਫਿਰ ਰੈਡੀ ਹੋਈਏ ਤੇ ਗਰਮੀ ਦੀ ਵਜ੍ਹਾ ਕਰਕੇ ਮੇਕਅਪ ਥੋੜਾ ਜਿਹਾ ਹੁਣ ਲਾਈਟ ਹੀ ਰੱਖਣਾ ਪਿਆ ਕਰਨਾ ਆਪਾਂ ਨੂੰ। ਮਤਲਬ ਮੈਨੂੰ ਸਿਰਫ ਆਈਜ਼ ਦਾ ਹੀ ਮੇਕਅਪ ਜ਼ਿਆਦਾ ਪਸੰਦ ਹੈ ਗਰਮੀ ਦੇ ਵਿੱਚ। ਆ ਗਏ ਜੀ। ਤੇ ਸਭ ਤੋਂ ਪਹਿਲਾਂ ਮੈਂ ਆਪਣੀ ਫੇਵਰੇਟ ਪੌਂਡਸ ਦੀ ਮੋਇਸਚਰਾਈਜ਼ਰ ਸੁਪਰ ਲਾਈਟ ਜੈਲ ਇਹ ਫੇਸ ਤੇ ਅਪਲਾਈ ਕੀਤੀ ਆ ਤੇ ਉਸ ਤੋਂ ਬਾਅਦ ਲਗਾਉਂਦੇ ਆ ਆਪਾਂ ਸਨ ਕਰੀਮ। ਲਓ ਜੀ, ਉਸ ਤੋਂ ਬਾਅਦ ਆਪਾਂ ਲਗਾਉਂਦੇ ਆ ਇਹ ਵਾਲੀ ਸਨ ਕਰੀਮ, ਹਰ ਸਕਿਨ ਦੀ ਹੈ ਇਹ ਤੇ ਇਹ ਕਾਫੀ ਵਧੀਆ, ਇਹਨਾਂ ਦੇ ਪ੍ਰੋਡਕਟ ਕਾਫੀ ਵਧੀਆ ਨੇ। ਇਹ ਮਤਲਬ ਡਾਕਟਰ ਨੇ ਜਲੰਧਰ, ਉਹਨਾਂ ਦੇ ਪ੍ਰੋਡਕਟ ਨੇ ਖੁਦ ਦੇ। ਤੇ ਵਿੱਚ ਦੋ ਪਾਉਣੀਆਂ ਡ੍ਰੌਪਸ ਹੈਲੋ ਡ੍ਰੌਪਸ ਦੀਆਂ। ਸਨ ਕਰੀਮ ਇਸ ਅੱਜ ਮੈਂ ਜ਼ਿਆਦਾ ਹੀ ਲਈ ਆ ਕੁਛ। ਤੇ ਇਹਨੂੰ ਆਪਾਂ ਅੱਛੀ ਤਰ੍ਹਾਂ ਮਿਕਸ ਕਰਕੇ, ਮਿਕਸ ਕਰਨ ਤੋਂ ਬਾਅਦ ਇਹ ਇੱਕ ਫਾਊਂਡੇਸ਼ਨ ਦੀ ਤਰ੍ਹਾਂ ਇਹਦਾ ਮਤਲਬ ਆ ਜਾਂਦਾ ਆ ਕਲਰ, ਬਟ ਇਹ ਫਾਊਂਡੇਸ਼ਨ ਦੀ ਤਰ੍ਹਾਂ ਵਰਕ ਨਹੀਂ ਕਰੇਗੀ, ਕਰੇਗੀ ਵਰਕ ਉਹਦੇ ਤਰ੍ਹਾਂ ਹੀ, ਕਿਉਂਕਿ ਜੇ ਆਪਾਂ ਕੱਲੀ ਸਨ ਕਰੀਮ ਲਾਉਂਦੇ ਆ ਉਹ ਕਾਫੀ ਮੈਨੂੰ ਹਾਰਡ ਜਿਹੀ ਲੱਗਦੀ ਹੁੰਦੀ ਹੈ। ਕੱਲੀ ਵੀ ਆਪਾਂ ਅਪਲਾਈ ਕਰ ਸਕਦੇ ਹਾਂ, ਕੋਈ ਟੈਨਸ਼ਨ ਨਹੀਂ। ਲਓ ਜੀ, ਫੇਸ ਦਾ ਜਿਹੜਾ ਬੇਸ ਆ ਆਪਣਾ ਉਹ ਰੈਡੀ ਆ। ਇੱਧਰ ਨੂੰ ਲਾਈਟ ਵੀ ਨਹੀਂ ਪੈਂਦੀ ਹੈਗੀ। ਸੋ ਦੇਖੋ, ਰੈਡੀ ਆ ਆਪਣਾ, ਬਸ ਇੰਨਾ ਕੁ ਕਰਕੇ। ਉਸ ਤੋਂ ਬਾਅਦ ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣਾ ਆਈਜ਼ ਮੇਕਅਪ। ਆਈਜ਼ ਮੇਕਅਪ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਯੂਜ਼ ਕਰਨਾ ਜਿਹੜਾ ਉਹ ਹੈਗਾ ਆਈਬ੍ਰੋ ਪਾਊਡਰ। ਪਹਿਲਾਂ ਆਪਾਂ ਆਈਬ੍ਰੋਜ਼ ਨੂੰ ਇੱਕ ਸ਼ੇਪ ਦੇ ਲਵਾਂਗੇ ਬ੍ਰਸ਼ ਦੇ ਨਾਲ, then apply ਕਰਾਂਗੇ ਆਈਬ੍ਰੋ ਪਾਊਡਰ। ਆਈਬ੍ਰੋ ਪਾਊਡਰ ਯੂਜ਼ ਕਰਨ ਤੋਂ ਬਾਅਦ ਹੁਣ ਆਪਾਂ ਲਵਾਂਗੇ ਕੱਜਲ ਤੇ ਮੈਂ ਯੂਜ਼ ਕਰ ਰਹੀ ਹਾਂ ਸ਼ੂਗਰ ਦਾ। ਹੁਣ ਆਪਾਂ ਪਾਵਾਂਗੇ ਕਾਜਲ।
ਲਓ ਵੀ, ਕਾਜਲ ਵੀ ਆਪਾਂ ਪਾ ਲਿਆ। ਹੁਣ ਆਪਾਂ ਯੂਜ਼ ਕਰਾਂਗੇ ਮਸਕਾਰਾ ਲੈਸ਼ਸ ਲਈ। ਮਸਕਾਰਾ ਵੀ ਆਪਾਂ ਨੇ ਯੂਜ਼ ਕਰ ਲਿਆ ਤੇ ਮਸਕਾਰਾ ਮੈਂ ਡਬਲ ਟਾਈਮ ਯੂਜ਼ ਕਰਦੀ ਹੁੰਦੀ ਆ। ਹੁਣ ਥੋੜਾ ਜਿਹਾ ਡਰਾਈ ਹੋਣ ਤੋਂ ਬਾਅਦ ਇੱਕ ਵਾਰ ਫਿਰ ਅਪਲਾਈ ਕਰਾਂਗੇ, ਜਦ ਤੱਕ ਆਪਾਂ ਆਪਣਾ ਪੋਨੀ ਬਣਾ ਦਿੰਦੇ ਆ। ਇਹ ਹੋ ਗਿਆ ਆਪਾਂ ready, full and final. Lipstick ਲਗਾਈ ਔਰ ਬਿੰਦੀ ਲਗਾਈ ਔਰ ਮਸਕਾਰੇ ਦਾ ਡਬਲ ਕੋਟ ਕੀਤਾ, then ਮੈਂ ਹੋ ਗਈ ਰੈਡੀ। ਤੇ ਚਲੋ ਫਿਰ ਚੱਲੀਏ ਨੀਚੇ। ਅੱਜ ਮੈਂ ਵੀਅਰ ਕੀਤਾ ਜਾਰਜਟ ਦਾ ਬਲੈਕ ਸੂਟ। ਇਹ ਹੈਗੀ ਆ ਮੇਰੇ ਸੂਟ ਦੀ ਫੁੱਲ ਲੁੱਕ, ਜਾਰਜਟ ਦਾ ਬਲੈਕ ਸੂਟ, ਨਾਲ ਇਹਦੇ ਹੈਗਾ ਪਤਾ ਨਹੀਂ ਇਹ ਕਿਹੜਾ ਪਲਾਜ਼ੋ ਆ, ਪਲਾਜ਼ੋ ਆ ਬਟ ਮੈਨੂੰ ਨਹੀਂ ਪਤਾ, ਪਤਾ ਨਹੀਂ ਕਿਹੜਾ, ਥੋੜਾ ਜਿਹਾ ਜਿਹਦਾ ਐਂਕਲ ਲੈਂਥ ਬੋਲ ਦਿੰਦੇ ਆ ਉਦਾਂ। ਤੇ ਪਿਓਰ ਦਾ ਦੁਪੱਟਾ ਆ ਇਸ ਨਾਲ। ਇਹ ਆਪਾਂ ਆਪਣੇ ਬੁਟੀਕ ਤੋਂ ਹੀ ਸਟਿਚ ਕਰਵਾਇਆ ਆ ਤੇ ਇਹਦੇ ਨਾਲ ਦੇ ਹੋਰ ਪੀਸ ਵੀ ਮਿਲ ਜਾਣਗੇ, ਬਟ ਇਹ ਸੋਲੋ ਕਲਰ ਹੀ ਆਉਂਦਾ, ਓਨਲੀ ਬਲੈਕ। ਰੈਡੀ?
ਜਦੋਂ ਆਪਾਂ ਪਹਿਲਾਂ ਜਾ ਕੇ ਆਏ ਭਾਈ, ਹਫਤਾ ਨਹੀਂ ਉੱਠ ਹੋਇਆ ਮੈਥੋਂ, ਪਤਾ ਨਹੀਂ ਕੀ ਹੋ ਗਿਆ।
ਕਿਉਂ ਜੀ?
ਹੋਰ ਪੂਰਾ ਹਫਤਾ।
ਲਓ, ਸੋ ਜੀ ਆਪਾਂ
ਕੁਛ ਨਹੀਂ ਹੁੰਦਾ। ਨਾ ਛੇੜ, ਹੱਥ ਟਿਕਦਾ ਹੀ ਨਹੀਂ।
ਕੀ?
ਉਹਦੇ ਵਿੱਚ ਚ ਹੀ ਉਂਗਲਾਂ ਇਹਨਾਂ ਨੂੰ ਇਕੱਠੇ ਹੀ ਨਹੀਂ ਕਰਨਾ ਹੈਗਾ।
ਲਓ ਜੀ, ਆਪਾਂ ਪਹੁੰਚ ਗਏ ਆ ਜਿੱਥੇ ਆਪਾਂ ਮੂਵੀ ਦੇਖਣ ਆਉਣਾ ਸੀ ਦੋਰਾਹੇ, ਤੇ ਟਿਕਟਾਂ ਆਪਾਂ ਨੇ ਲੈ ਲਈਆਂ ਨੇ। ਇੱਧਰ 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 ਵੀਡੀਓ ਬਣ ਰਹੀਆਂ ਨੇ, ਇੱਧਰ ਫੋਟੋਆਂ ਹੋ ਰਹੀਆਂ ਨੇ, ਥੜਾ ਥੜ ਕੰਮ ਚੱਲ ਰਿਹਾ।
ਨਹੀਂ ਮੈਂ
ਲਓ ਵੀ, ਪਹੁੰਚ ਗਏ ਆਪਾਂ ਅੰਦਰ। ਆਪਣੀ ਬੰਨ ਦੇ ਵਿੱਚ ਆ ਨਾ ਮੈਨੂੰ ਲੱਗਦਾ ਇਹਦੇ ਵਿੱਚ।
ਲਓ ਵੀ, ਕਿੰਨਾ ਟਾਈਮ ਹੋ ਗਿਆ?
ਪਤਾ ਤੁਹਾਡੇ ਜੀ ਕਿਹੜਾ ਜਾ ਕੇ ਚੜੇਲ ਟੱਕਰੀ।
ਸਾਡੇ ਚ ਬੋਲੀ।
ਮੰਮੀ, ਬਾਬਾ ਦਾ ਬੋਲੇ ਮੰਮੀ, ਬਾਬਾ ਦਾ।
ਨਹੀਂ ਬੋਲੂੰਗੀ ਤੇਰੇ। ਮੂਵੀ ਦੇਖਣ ਤੋਂ ਬਾਅਦ ਆਪਾਂ ਆ ਕੇ ਬਹਿ ਗਏ ਗਾਰਡਨ ਦੇ ਵਿੱਚ, ਕਿਉਂਕਿ ਸਾਡੀ ਗੱਡੀ ਗਈ ਹੋਈ ਆ ਗੇੜਾ ਲਾਉਣ,
ਹਾਂ, ਆਈ
ਤਾਂ ਕਰਕੇ ਅਸੀਂ ਆ ਕੇ ਬਹਿ ਗਏ ਇੱਥੇ।
ਆਈ ਨਹੀਂ ਹੈ।
ਆ ਤੁਸੀਂ ਛਾਂ 'ਚ ਬਹਿ ਜਾਓ, ਉਧਰਲੇ ਫੋਨ 'ਚ ਖਬਿਆਂ ਨੂੰ ਕੁਝ ਪਤਾ ਨਹੀਂ ਲੱਗਦਾ। ਲਓ ਜੀ, 3:30 ਦੇ ਫ੍ਰੀ ਹੋਏ ਹੋਏ, ਗੱਡੀ ਆਈ ਹੈ ਸਾਡੀ 4:30। ਹੁਣ ਆਪਾਂ ਗੁੱਡੀ ਨੂੰ ਛੱਡ ਕੇ ਜਾਣਾ ਵਿਚਾਲੇ ਤੇ ਫਿਰ ਚੱਲੀਏ ਘਰਾਂ ਨੂੰ। ਉਹ ਗੁੱਡੀ ਵੀ ਲੇਟ ਹੋ ਗਈ ਅੱਜ। ਇਹ ਟਾਈਮ ਹੋ ਗਿਆ 7:30 ਦਾ ਤੇ ਆਪਾਂ ਆ ਗਏ ਉੱਪਰ। ਤੇ ਕੱਲ ਤੋਂ ਬੱਚਿਆਂ ਨੇ ਜਾਣਾ ਸਕੂਲ, ਫੇਰ ਉਹੀ ਸ਼ਡਿਊਲ, ਬਿਜ਼ੀ ਬਿਜ਼ੀ ਬਿਜ਼ੀ। ਤੇ ਹੁਣ ਤਾਂ ਸਿਰਫ ਸੰਡੇ ਦੀ ਵੇਟ ਹੋਇਆ ਕਰੂ, ਕਿਉਂਕਿ ਅੱਗੇ ਤਾਂ ਸੈਟਰਡੇ ਨੂੰ ਜੋਬਨ ਨੂੰ ਛੁੱਟੀ ਹੁੰਦੀ ਸੀ, ਹੁਣ ਸਿਰਫ ਸੰਡੇ ਨੂੰ ਹੋਇਆ ਕਰੂ ਛੁੱਟੀ ਦੋਨਾਂ ਨੂੰ। ਤੇ ਵੈਨ ਵੀ ਇੱਕ ਹੋ ਗਈ ਆ, ਸੋ ਸ਼ਡਿਊਲ ਕਾਫੀ ਬਿਜ਼ੀ ਹੋ ਜਾਣਾ। ਚਲੋ ਜੀ, ਹੁਣ ਆਪਾਂ ਵੀ ਫੇਸ ਵਾਸ਼ ਕਰੀਏ ਪਹਿਲਾਂ ਆਪਣਾ, ਫਿਰ ਬੈਠੀਏ। ਥੱਕ ਗਏ ਅੱਜ ਫੇਰ ਆਪਾਂ ਇੰਨੀਆਂ ਵੀਡੀਓਜ਼ ਬਣਾ ਕੇ। ਤੇ ਕਰੀਏ ਡਿਨਰ, ਕਾਫੀ ਭੁੱਖ ਲੱਗੀ ਹੈ ਕਿਉਂਕਿ ਹੁਣ ਟਾਈਮ 9 ਵੱਜ ਗਏ। ਤੇ ਅੱਜ ਤਾਂ ਆਪਾਂ ਨੇ ਸਿਰਫ ਕ੍ਰਾਈਮ ਪੈਟਰੋਲ ਦੇਖਿਆ, ਕਿਉਂਕਿ ਮਾਰਨਿੰਗ ਬੱਚਿਆਂ ਨੇ ਜਾਣਾ ਸਕੂਲ ਤੇ ਜਲਦੀ ਉੱਠਣਾ ਆ। ਔਰ ਇੱਧਰ ਹੁਣ ਪੈਕਿੰਗ ਚੱਲ ਰਹੀ ਆ ਬੈਗਾਂ ਦੀ। ਚਲੋ ਵੀ ਚਲੋ, ਛੇਤੀ ਛੇਤੀ ਆਪਣੇ ਬੈਗ ਰੈਡੀ ਕਰੋ, ਮਾਰਨਿੰਗ ਦੀ ਤਿਆਰੀ ਰੱਖੋ, ਕਿਉਂਕਿ ਵੈਨ ਦੋਨਾਂ ਦੀ ਇਕੱਠੇ ਆਇਆ ਕਰਨੀ ਆ ਹੁਣ, ਫਿਰ ਮਾਰਨਿੰਗ ਬਹੁਤ ਭੱਜ ਨੱਠ ਰਿਆ ਕਰਨੀ ਨਹੀਂ ਤਾਂ। ਇਹ ਹੋ ਗਈ ਤਿਆਰੀ ਬੱਚਿਆਂ ਦੇ ਸਕੂਲ ਜਾਣ ਦੀ ਮਾਰਨਿੰਗ। ਤੇ ਚਲੋ ਫਿਰ ਆਪਾਂ ਵੀ ਕਰੀਏ ਰੈਸਟ। ਮੈਨੂੰ ਤਾਂ ਹੁਣ ਤੋਂ ਹੀ ਬਿਪਤਾ ਪਈ ਪਈ ਆ ਕਿ ਸਵੇਰੇ ਜਲਦੀ ਉੱਠਣਾ ਆ, ਇਹੀ ਟੈਨਸ਼ਨ ਦੇ ਵਿੱਚ ਨੀਂਦ ਪਤਾ ਨਹੀਂ ਆਉਣੀ ਹੈ, ਪਤਾ ਨਹੀਂ ਆਉਣੀ ਹੈਗੀ। ਚਲੋ ਕੋਈ ਨਹੀਂ, ਸਕੂਲ ਤਾਂ ਜਾਣਾ ਹੀ ਹੈ, ਜ਼ਰੂਰੀ ਹੈ, ਬਟ ਇੱਕ ਵਾਰ ਸ਼ਡਿਊਲ ਜਿਹਾ ਜਦੋਂ ਚੱਲ ਪਿਆ ਫਿਰ ਵਧੀਆ। ਤੇ ਹੁਣ ਅਸੀਂ ਵੀ ਟਾਈਮ ਨਾਲ ਫਿਰ ਰੈਡੀ ਹੋ ਕੇ ਨੀਚੇ ਚਲੇ ਜਾਇਆ ਕਰਾਂਗੇ। ਸੋ ਚਲੋ ਜੀ, ਅੱਜ ਦੀ ਵੀਡੀਓ ਦੀ ਇੱਥੇ ਕਰਦੇ ਹਾਂ ਐਂਡਿੰਗ ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। Thank you, good night.